ਇੱਕ ਬੰਦਾ, ਇੱਕ ਲੀਡਰ, ਇੱਕ ਦੇਸ਼ ਦਾ ਮੁਖੀ ਹੋਵੇ, ਦੇਸ਼ ਦਾ ਰਾਸ਼ਟਰਪਤੀ ਹੋਵੇ ਤੇ ਕਿਸੇ ਹੋਰ ਦੇਸ਼ ਦੀ ਫੌਜ ਬਿਨਾਂ ਕਿਸੇ ਲੜਾਈ ਤੋਂ, ਯੁੱਧ ਤੋਂ, ਜੰਗ ਤੋਂ, ਬਿਨਾਂ ਕਿਸੇ ਵਿਰੋਧਤਾ ਤੋਂ ਉਸ ਦੇਸ਼ ਦੀ ਰਾਜਧਾਨੀ ਦੇ ਵਿੱਚ ਆਵੇ, ਰਾਸ਼ਟਰਪਤੀ ਭਵਨ ਦੇ ਵਿੱਚ ਆਵੇ ਤੇ ਆ ਕੇ ਉਹਨੂੰ ਚੱਕ ਕੇ ਲੈ ਜਾਵੇ, ਇਹ ਕਿੱਡੀ ਹੈਰਾਨੀ ਦੀ ਗੱਲ ਹੋਵੇਗੀ। ਹਾਂਜੀ, ਇਹ ਕੱਲ੍ਹ ਵਾਪਰਿਆ 3 ਜਨਵਰੀ 2026 ਨੂੰ। venezuela ਦੇ ਰਾਸ਼ਟਰਪਤੀ Nicolas Maduro ਜਿਹੜਾ ਉਹਦਾ ਨਾਂ ਸੀ, ਉਹਨੂੰ ਚੱਕਿਆ ਆ america ਦੀ ਫੌਜ ਨੇ, ਜਿਹੜਾ ਉਹਨੂੰ ਉਹਦੇ ਘਰੋਂ ਆ ਕੇ ਚੱਕ ਲਿਆ ਆ। ਸਾਰੀ ਦੁਨੀਆ ਦੇ ਵਿੱਚ ਵੱਖੋ ਵੱਖਰੀਆਂ ਇਹਦੇ ਪ੍ਰਤੀ ਪ੍ਰਤੀਕਿਰਿਆਵਾਂ ਮਿਲ ਰਹੀਆਂ ਨੇ। ਆਪਾਂ ਅੱਜ ਗੱਲਬਾਤ ਕਰਾਂਗੇ ਕਿ ਇਹ ਕਿਉਂ ਹੋਇਆ, ਕਿਵੇਂ ਹੋਇਆ ਤੇ ਇਹਦੇ ਪਿੱਛੇ ਕਾਰਨ ਕੀ ਨੇ, ਵੀ ਕੀ ਇਹ world war 3 ਦੀ ਸ਼ੁਰੂਆਤ ਆ। america ਦਾ ਕਹਿਣਾ ਅਸੀਂ ਨਸ਼ੇ ਦੀ ਰੋਕਥਾਮ ਬਾਰੇ ਰੋਕਥਾਮ ਕਰਕੇ ਜਿਹੜਾ ਆ ਇਹ ਉਹਨੂੰ ਚੱਕਿਆ ਆ। ਬਾਕੀ ਸਾਰੀ ਦੁਨੀਆ ਕਹਿ ਰਹੀ ਹੈ ਕਿ ਤੇਲ ਕਰਕੇ, ਕਿਉਂਕਿ venezuela ਜਿਹੜਾ ਆ ਉਹ ਤੇਲ ਸਭ ਤੋਂ ਵੱਧ ਉਤਪਾਦਕ ਦੇਸ਼ ਆ, ਸਭ ਤੋਂ ਵੱਧ ਦੁਨੀਆ 'ਚ ਤੇਲ 17% venezuela 'ਚ ਨਿਕਲਦਾ ਆ, ਸੋ ਉਹਦੇ ਕਰਕੇ ਚੱਕਿਆ ਆ। china ਦਾ ਇਹਦੇ 'ਤੇ ਕੀ ਫਰਕ ਪਵੇਗਾ, china ਦੀ ਕਿੰਨੀ ਇਨਵੈਸਟਮੈਂਟ ਹੈ, ਕਿੱਡਾ ਭਵਿੱਖ ਹੋ ਸਕਦਾ, ਕੀ ਇਹ world war 3 ਦੀ ਸ਼ੁਰੂਆਤ ਹੈ? ਕਿਉਂਕਿ ਰੂਸ ਆਲਰੇਡੀ ਯੂਕਰੇਨ ਨਾਲ ਜੰਗ ਲੜੀ ਜਾਂਦਾ ਹੈ, china ਦਾ ਤਾਇਵਾਨ ਨਾਲ ਕਨਫਲਿਕਟ ਚੱਲਦਾ ਆ, ਇਜ਼ਰਾਈਲ ਦਾ ਫਲਸਤੀਨ ਨਾਲ ਚੱਲੀ ਜਾਂਦਾ ਆ ਤੇ america ਦਾ ਜਿਹੜਾ ਆ ਉਹ venezuela ਨਾਲ ਸ਼ੁਰੂ ਹੋ ਗਿਆ। ਤੇ ਇੱਕ ਗੱਲ ਇਹ ਹੈ ਕਿ ਇਹਨਾਂ ਦੇ ਵਿੱਚੋਂ ਇੱਕ ਇੱਕ ਦੇਸ਼ ਇੱਕ ਪਾਸੇ ਆ, ਦੂਜਾ ਦੂਜਾ ਦੂਜੇ ਪਾਸੇ, ਜਿਵੇਂ america ਇਜ਼ਰਾਈਲ ਵੱਲ ਆ ਤੇ ਉੱਧਰ ਤਾਇਵਾਨ ਵੱਲ ਆ ਤੇ ਜਾਂ ਯੂਕਰੇਨ ਵੱਲ ਆ, ਤੇ ਰਸ਼ੀਆ, china ਜਿਹੜੇ ਆ, ਫਲਸਤੀਨ, ਉਹ ਉਹਨਾਂ ਦਾ ਇੱਕ ਆਪਣਾ ਉਹ ਹੈ, ਹੈ ਨਾ, ਗਰੁੱਪ ਕਹਿ ਸਕਦੇ ਹਾਂ ਆਪਾਂ। ਸੋ ਇਹ ਸਾਰੀ ਗੱਲਬਾਤ ਆਪਾਂ ਫੈਕਟਸ ਦੇ ਆਧਾਰ 'ਤੇ, ਅੰਕੜਿਆਂ ਦੇ ਆਧਾਰ 'ਤੇ ਕਰਾਂਗੇ। venezuela ਦੇਸ਼ ਕਦੋਂ ਹੋਂਦ ਦੇ ਵਿੱਚ ਆਇਆ, ਕੀ ਗੱਲਬਾਤ ਬਣੀ, ਕਰਜ਼ਾ ਜਾਂ ਸਾਰਾ ਕੁਝ ਉਹ ਵੀ ਆਪਾਂ ਕਰਾਂਗੇ। ਮੇਰੀ ਤੁਹਾਨੂੰ ਬੇਨਤੀ ਹੈ ਕਿ ਵੀਡੀਓ ਨੂੰ ਪੂਰੀ ਜ਼ਰੂਰ ਵੇਖਿਓ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਜਿਹੜਾ ਕੱਲ੍ਹ ਘਟਨਾ ਹੋਈ ਹੈ। america ਨੇ ਕੀ ਕੀਤਾ ਕਿ ਉਹਦਾ ਜਿਹੜਾ ਰਾਸ਼ਟਰਪਤੀ ਆ ਉਹਨੂੰ ਘਰੋਂ ਜਾ ਕੇ ਚੱਕ ਲਿਆਂਦੇ ਆ। ਪਹਿਲਾਂ ਜਹਾਜ਼ ਐਂਟਰ ਹੁੰਦੇ ਆ venezuela ਦੇ ਏਅਰ ਸਪੇਸ ਦੇ ਵਿੱਚ। ਦੇਖੋ, ਕੋਈ ਵੀ ਦੇਸ਼ ਦੀ ਏਅਰ ਸਪੇਸ ਹੁੰਦੀ ਹੈ ਇੱਕ, ਤੇ ਏਅਰ ਸਪੇਸ ਦੇ ਵਿੱਚ ਜਦੋਂ ਵੀ ਕੋਈ ਓਪਰਾ ਜਹਾਜ਼, ਕੋਈ ਬਿਨਾਂ ਮਨਜ਼ੂਰੀ ਵਾਲਾ ਜਹਾਜ਼ ਆਉਂਦਾ ਤਾਂ ਉਹਨੂੰ ਜਵਾਬ ਦੇਣਾ ਪੈਂਦਾ ਆ। america ਦੇ ਜਹਾਜ਼ venezuela ਦੇ ਏਅਰ ਸਪੇਸ ਦੇ ਵਿੱਚ ਜਾਂਦੇ ਆ। ਜਦੋਂ ਉਹਨਾਂ ਨੇ ਕੁਐਸਚਨ ਕੀਤਾ ਤੇ america ਦਾ ਜਵਾਬ ਸੀ ਕਿ ਇਹ ਇੱਕ ਵਾਰ ਪ੍ਰੈਕਟਿਸ ਹੈ, ਇਹਨੂੰ ਜੰਗੀ ਅਭਿਆਸ ਕਹਿੰਦੇ ਆ, ਵੀ ਅਭਿਆਸ ਕਰਦੇ ਆ ਅਸੀਂ ਵੀ ਜਹਾਜ਼ ਕਿਵੇਂ ਉਡਾਉਣੇ ਆ, ਇੱਦਾਂ ਉੱਦਾਂ। ਉਹਨਾਂ ਨੇ ਇਹ ਜਵਾਬ ਦਿੱਤਾ, ਉਹਨਾਂ ਨੇ ਥੋੜ੍ਹਾ ਜਿਹਾ ਈਜ਼ੀ ਲੈ ਲਿਆ। ਇਹ ਅਫੀਸ਼ੀਅਲ ਸਟੇਟਮੈਂਟਾਂ ਦੀ ਮੈਂ ਗੱਲ ਕਰਦਾ। ਉਸ ਤੋਂ ਬਾਅਦ ਉਹ ਜਹਾਜ਼ ਉਹ ਉਹਨਾਂ ਦੇ ਘਰੇ venezuela ਦੇ ਜਿਹੜਾ ਰਾਸ਼ਟਰਪਤੀ ਭਵਨ ਆ ਉੱਥੇ ਲਾਹੁੰਦੇ ਆ ਤੇ ਉਹਨੂੰ ਚੱਕ ਕੇ ਲੈ ਜਾਂਦੇ ਆ। ਉਸ ਤੋਂ ਬਾਅਦ ਜਿਹੜੀ ਡੈਲਸੀ ਰੋਡਰਿਗਸ ਉਪ ਰਾਸ਼ਟਰਪਤੀ ਸੀ, ਉਹਨੂੰ ਅਸਥਾਈ ਤੌਰ 'ਤੇ ਜਿਹੜਾ ਮਤਲਬ ਪਰਮਾਨੈਂਟ ਨਹੀਂ, ਉਹਨੂੰ ਦੇਸ਼ ਦੀ ਵਾਗਡੋਰ ਸੰਭਾਲੀ ਜਾਂਦੀ ਆ। ਹੁਣ ਆਪਾਂ venezuela ਦੇਸ਼ ਦੀ ਗੱਲ ਕਰਦੇ ਹਾਂ। venezuela ਦੇਸ਼ ਜਿਹੜਾ ਆ ਉਹ 1498 ਦੇ ਵਿੱਚ ਜਿਹੜਾ ਕ੍ਰਿਸਟੋਫਰ ਕੋਲੰਬਸ ਉਹਦੀ ਖੋਜ ਕਰਦਾ, ਉਹ ਇਹਨੂੰ ਲੱਭਦਾ ਆ। ਉਹੀ ਕੋਲੰਬਸ ਜਿਹਨੇ america ਦੀ ਖੋਜ ਕੀਤੀ ਆ, ਸੇਮ ਬੰਦੇ ਨੇ ਇਹ ਵੀ ਖੋਜ ਕੀਤੀ ਆ। ਇਹ ਦੱਖਣੀ ਅਮਰੀਕਾ ਜਿਹੜਾ ਆ ਮਹਾਂਦੀਪ ਆ, ਉਹਦੇ ਵਿੱਚ ਪੈਂਦਾ ਆ। ਇਹਦੀ ਆਬਾਦੀ venezuela ਦੀ ਲਗਭਗ 3 ਕਰੋੜ ਦੇ ਲਗਭਗ, punjab ਜਿੰਨੀ ਆਬਾਦੀ ਆ। ਇਹਦੇ ਆਲੇ ਦੁਆਲੇ ਬ੍ਰਾਜ਼ੀਲ, colombia, ਗਯਾਨਾ, ਇਕਵਾਡੋਰ ਇਹ ਦੇਸ਼ ਲੱਗਦੇ ਆ। ਕੈਰਬੀਅਨ ਟਾਪੂ ਜਿਹੜੇ ਆ ਉਹ ਵੀ ਇਹਦੇ ਆਲੇ ਦੁਆਲੇ ਲੱਗਦੇ ਆ, ਥੋੜ੍ਹੀ ਦੂਰ ਸਮੁੰਦਰ ਵੀ ਨਾਲ ਹੀ ਆ ਇਹਦੇ।
ਤੇ venezuela ਦੇਸ਼ ਜਿਹੜਾ ਆ ਉਹ 1498 ਤੋਂ ਬਾਅਦ ਸਪੇਨ ਦੇ ਕਬਜ਼ੇ 'ਚ ਹੇਠ ਚਲੇ ਜਾਂਦਾ ਆ। 1811 ਈਸਵੀ ਦੇ ਵਿੱਚ ਜਿਹੜੇ ਆ ਸਪੇਨ ਤੋਂ ਇਹ ਆਜ਼ਾਦ ਹੁੰਦਾ ਆ, ਲਗਭਗ 213 ਸਾਲ ਪਹਿਲਾਂ। ਤੇ 20ਵੀਂ ਸਦੀ ਦੇ ਵਿੱਚ ਜਿਹੜਾ ਇਹਦੇ ਵਿੱਚ ਤੇਲ ਮਿਲਦਾ ਆ। ਹੁਣ ਤੇਲ ਦੀ ਜਿਹੜੀ ਗੱਲਬਾਤ ਸਾਰੀ ਦੁਨੀਆ ਦੇ ਵਿੱਚ ਹੋ ਰਹੀ ਆ, ਉਹਦੀ ਆਪਾਂ ਗੱਲਬਾਤ ਕਰਦੇ ਆ। venezuela ਦੇ ਵਿੱਚ ਕਹਿੰਦੇ ਦੁਨੀਆ ਦਾ 17% ਤੇਲ, ਜੇ ਦੁਨੀਆ ਦੇ ਵਿੱਚ ਜਿੰਨਾ ਤੇਲ ਆ ਉਹਦਾ 17% ਤੇਲ ਜਿਹੜਾ venezuela ਦੇ ਵਿੱਚ ਮਿਲਦਾ ਆ। ਤੇ ਇੱਕ ਰਿਪੋਰਟ ਮੁਤਾਬਕ 303 ਅਰਬ ਡਾਲਰ ਆ, 303 ਅਰਬ ਬੈਰਲ ਜਿਹੜਾ ਤੇਲ ਦੀ ਜਿਹੜੀ ਆ ਮਾਪਣ ਦੀ, ਤੇਲ ਨੂੰ ਮੈਜ਼ਰ ਕਰਨ ਦੀ ਜਿਹੜੀ ਵਿਧੀ ਹੁੰਦੀ ਆ, ਜਿਹੜੀ ਇਕਾਈ ਹੁੰਦੀ ਆ, ਉਹਨੂੰ ਬੈਰਲ ਕਹਿੰਦੇ ਆ। ਇੱਕ ਬੈਰਲ ਦੇ ਵਿੱਚ 159 ਲੀਟਰ ਤੇਲ ਮਿਣਿਆ ਜਾਂਦਾ ਆ, ਇੱਕ ਬੈਰਲ ਦੇ ਵਿੱਚ ਹੁੰਦਾ ਆ। ਜਦੋਂ ਕਿਸੇ ਨੇ ਦੂਜੇ ਦੇਸ਼ ਤੋਂ ਤੇਲ ਬਾਏ ਕਰਨਾ ਤਾਂ ਉਹ ਲੀਟਰਾਂ ਦੇ ਵਿੱਚ ਨਹੀਂ, ਉਹ ਬੈਰਲਾਂ ਦੇ ਵਿੱਚ ਹੀ ਬਾਏ ਕਰਦਾ। ਤੇ venezuela ਦੇ ਵਿੱਚ 300 ਅਰਬ ਬੈਰਲ, ਉਹ ਲੀਟਰ ਕਿੰਨਾ ਹੋ ਗਿਆ, ਤੁਸੀਂ ਉਹਨੂੰ ਅੱਗੇ 160 ਨਾਲ 159 ਨਾਲ ਗੁਣਾ ਕਰ ਸਕਦੇ ਹੋ, ਇੰਨਾ ਜਿਹੜਾ ਤੇਲ venezuela ਦੇ ਵਿੱਚ ਹੈ। ਤੇ ਜ਼ਿਆਦਾ ਨਹੀਂ ਤਾਂ ਡੇਲੀ 9 ਲੱਖ, ਪਿਛਲਾ ਨਵੰਬਰ ਦਸੰਬਰ ਦੀ ਰਿਪੋਰਟ ਹਲੇ ਛਪ ਕੇ ਬਾਹਰ ਨਹੀਂ ਆਈ ਕਿਉਂਕਿ ਰੀਸੈਂਟ ਨਿਕਲਿਆ। ਨਵੰਬਰ ਦੀ ਰਿਪੋਰਟ ਜਿਹੜੀ ਮੈਂ ਪੜ੍ਹੀ ਹੈ venezuela ਦੀ, ਉਹਦੇ ਵਿੱਚ 9,21,000 ਬੈਰਲ ਰੋਜ਼ ਦਾ ਤੇਲ ਇੰਨਾ ਜਿਹੜਾ ਉਹਨੇ ਐਕਸਪੋਰਟ ਕੀਤਾ, ਦੁਨੀਆ ਨੂੰ ਵੇਚਿਆ ਆ। ਠੀਕ ਹੈ, ਸੋ ਇਹ ਉਹਦੇ ਤੇਲ ਦੀ ਮਾਤਰਾ ਸੀ। ਤੇ ਇਸ ਤੋਂ ਬਿਨਾਂ ਉੱਥੇ ਨੈਚੁਰਲ ਗੈਸ, ਸੋਨਾ, ਲੋਹਾ, ਇਹ ਸਭ ਹੀ ਨਿਕਲਿਆ ਤੇ ਸਾਰੀ ਦੁਨੀਆ ਦੀ ਨਿਗਾਹ ਜਿਹੜੀ ਆ ਉਹ ਉਹਦੇ ਤੇ ਆ। ਪਰ ਇੱਥੇ ਗੱਲ ਮੈਂ ਇਹ ਵੀ ਸਪਸ਼ਟ ਕਰ ਦੇਣੀ ਚਾਹੁੰਦਾ ਕਿ ਉਸ ਤੇਲ ਦੀ ਕੁਆਲਿਟੀ ਹੈ ਜਿਹੜੀ ਉਹ ਬਾਹਲੀ ਵਧੀਆ ਨਹੀਂ ਗੀ ਉਸ ਦੇ ਵਿੱਚ, ਕਿਉਂਕਿ ਜਿਹੜਾ crude oil ਕਹਿੰਦੇ ਆ ਇਹਨੂੰ, ਜਿਹੜਾ ਧਰਤੀ ਹੇਠੋਂ ਨਿਕਲਦਾ ਪੈਟਰੋਲ ਜਾਂ ਡੀਜ਼ਲ, ਮਿੱਟੀ ਦਾ ਤੇਲ, ਇਹ ਸਾਰੇ ਸਿੱਧੇ ਨਹੀਂ ਨਿਕਲਦੇ, ਇਹਨੂੰ crude oil ਕਹਿੰਦੇ ਆ। ਸਾਰੀਆਂ ਚੀਜ਼ਾਂ ਦਾ ਮਿਕਸ ਹੁੰਦਾ ਆ। ਇਹ ਧਰਤੀ ਦੇ ਵਿੱਚੋਂ ਨਿਕਲਦਾ ਆ ਤੇ ਕੱਢਣ ਤੋਂ ਬਾਅਦ ਇਹਨੂੰ ਵੱਖ-ਵੱਖ ਵੱਖ ਕੀਤਾ ਜਾਂਦਾ ਹੈ। ਤੇ ਜਿਹੜਾ ਤੇਲ venezuela ਦੇ ਵਿੱਚ ਨਿਕਲਦਾ, ਉਹਦੇ ਵਿੱਚ 70% ਉਹਦੀ ਕੁਆਲਿਟੀ ਇੰਨੀ ਲੋ, ਉਹਦੇ ਵਿੱਚ 70% ਰਬੜ ਤੇ ਜਿਹੜੀ ਲੁੱਕ ਹੈ ਉਹ ਮਿਕਸ ਹੁੰਦੀ ਹੈ। ਤੇ ਜਦੋਂ ਇਹਨੂੰ ਵੱਖ ਕੀਤਾ ਜਾਂਦਾ ਤੇ ਉਹਦੇ ਤੇ ਖਰਚਾ ਬੜਾ ਜ਼ਿਆਦਾ ਆਉਂਦਾ ਆ। ਇਸ ਲਈ ਇਹ ਖਰਚਾ ਕੋਈ ਆਮ ਦੇਸ਼, ਕੋਈ ਛੋਟਾ ਦੇਸ਼ ਨਹੀਂ ਚੱਕ ਸਕਦਾ, ਇਹਨੂੰ china, america, ਇਹ ਵੱਡੇ ਦੇਸ਼ ਹੀ ਚੱਕ ਸਕਦੇ ਆ। ਤੇ ਜਦੋਂ ਇਹਨੂੰ ਉਹ ਤੋਂ ਬਾਅਦ ਸ਼ੋਧ ਕੀਤੀ ਜਾਂਦੀ ਹੈ ਪੈਟਰੋਲੀਅਮ ਤੋਂ ਬਾਅਦ, ਇਹਦੇ ਵਿੱਚੋਂ ਪੈਟਰੋਲ ਵੱਖ ਕਰ ਲਿੱਤਾ ਜਾਂਦਾ ਹੈ, ਡੀਜ਼ਲ ਵੱਖ, ਮਿੱਟੀ ਦਾ ਤੇਲ ਵੱਖ, ਤੇ ਜਿਹੜਾ ਗਰੀਸ ਜਾਂ ਵੈਸਲੀਨ ਹੈ ਇਹ ਵੀ ਕਿਤੇ ਨਾ ਕਿਤੇ ਇਹਨਾਂ ਦੇ ਵਿੱਚੋਂ ਨਿਕਲਦੇ, ਤੇ ਕੁਛ ਇਹਦਾ ਰਹਿੰਦ ਖੂੰਹਦ ਜਾਂ ਕੂੜਾ ਉਹ ਵੀ ਸਾਈਡ ਕਰ ਦਿੱਤਾ ਜਾਂਦਾ ਆ। ਇਹਦਾ ਬਹੁਤ ਵੱਡਾ ਖਰਚਾ ਆ। ਤੇ ਹੁਣ ਆਪਾਂ ਗੱਲ ਕਰਦੇ ਹਾਂ ਕਿ ਇਹਦਾ ਇਫੈਕਟ ਕੀ ਹੈ, world war 3 ਦੀ ਸ਼ੁਰੂਆਤ ਹੋ ਸਕਦੀ ਹੈ। ਹਾਂਜੀ, ਇਹ ਇਸ ਨੂੰ ਬਹੁਤ ਜਿਹੜੇ ਆ ਉਹ ਬੰਦੇ ਆ, ਉਹ ਜਿਹੜੇ ਮਾਹਿਰ ਆ ਉਹ ਇਸ ਮੰਨਦੇ ਆ। ਉਹਦਾ ਕਾਰਨ ਕੀ ਹੈ? china ਤਾਈਵਾਨ ਨਾਲ ਜੰਗ ਲੜੀ ਜਾਂਦਾ ਆ ਅੰਦਰ ਖਾਤੇ, ਰੂਸ ਦੀ ਯੂਕਰੇਨ ਨਾਲ ਲੜ ਰਿਹਾ ਆ, ਤੇ ਇਜ਼ਰਾਈਲ ਜਿਹੜਾ ਫਲਸਤੀਨ ਨੂੰ ਦੱਬਣ ਨੂੰ ਫਿਰਦਾ, ਤੇ america ਦਾ venezuela.
ਹੁਣ venezuela ਦੇ ਵਿੱਚੋਂ ਜਿਹੜਾ ਤੇਲ ਨਿਕਲਦਾ ਆ, ਉਸ ਦੀ ਸਭ ਤੋਂ ਵੱਡੀ ਮਾਰਕੀਟ, ਉਸ ਦਾ ਸਭ ਤੋਂ ਵੱਡਾ ਖਰੀਦਦਾਰ china ਆ। ਜਿਵੇਂ ਮੈਂ ਪਹਿਲਾਂ ਗੱਲ ਕੀਤੀ, ਨਵੰਬਰ ਦੇ ਵਿੱਚ ਹਰ ਰੋਜ਼ 9,21,000 ਬੈਰਲ ਜਿਹੜਾ ਆ ਉਹ ਤੇਲ ਨਿਕਲਿਆ ਆ ਤੇ ਉਸ 9,21,000 ਦੇ ਵਿੱਚੋਂ ਲਗਭਗ ਹਰ ਰੋਜ਼ 7.5 ਲੱਖ ਬੈਰਲ, ਮਤਲਬ ਜਿੰਨਾ ਤੇਲ ਕੁੱਲ ਉਹਨਾਂ ਨੇ ਵੇਚਿਆ ਉਹਦਾ 80% ਇਕੱਲਾ china ਖਰੀਦਦਾ ਆ। ਤੇ china ਦੀ ਇਨਵੈਸਟਮੈਂਟ ਬਹੁਤ ਜ਼ਿਆਦਾ ਆ ਤੇ 7 ਲੱਖ, 7.5 ਲੱਖ ਬੈਰਲ ਰੋਜ਼ ਦਾ ਤੇਲ ਜਿਹੜਾ ਹੈ ਉਹ ਖਰੀਦਦਾ ਆ। ਤੇ china ਨੇ 60 ਅਰਬ ਡਾਲਰ ਇਹ ਇਨਵੈਸਟਮੈਂਟ ਅਫੀਸ਼ੀਅਲ ਜਿਹੜੀ china ਦੀ ਆ ਉਹ venezuela ਦੇ ਵਿੱਚ ਹੈ। ਉੱਥੇ ਉਹਨਾਂ ਨੇ ਆਪਣੀ ਇੰਡਸਟਰੀ ਲਾਈ ਹੋਈ ਆ, ਆਪਣਾ ਉਹਨਾਂ ਨੂੰ ਪੈਸੇ ਤੇਲ ਕੱਢਣ ਵਾਸਤੇ ਪੈਸੇ ਦਿੱਤੇ ਆ ਤੇ ਬਦਲੇ ਦੇ ਵਿੱਚ ਉਹ ਤੇਲ ਖਰੀਦਦਾ ਆ। world war 3 ਦੀ ਸ਼ੁਰੂਆਤ ਕਿਵੇਂ ਹੋ ਸਕਦੀ ਹੈ? ਕਿਉਂਕਿ ਜਦੋਂ ਹੀ ਰਾਸ਼ਟਰਪਤੀ ਨੂੰ ਚੱਕਿਆ ਆ, ਉਸ ਤੋਂ ਕੁਝ ਘੰਟੇ ਪਹਿਲਾਂ china ਦੇ ਜਿਹੜੇ ਆਪਣਾ ਰਾਜਦੂਤ ਤੇ china ਦੇ ਕੁਝ ਲੀਡਰ 24 ਘੰਟੇ ਦੇ ਅੰਦਰ ਅੰਦਰ ਉਹਨੂੰ ਮਿਲ ਕੇ ਆਇਆ ਰਾਸ਼ਟਰਪਤੀ ਨੂੰ। ਉਸ ਨੂੰ ਮਿਲਣ ਤੋਂ ਬਾਅਦ ਉਹਨੂੰ ਜਿਹੜਾ ਆ ਰਾਸ਼ਟਰਪਤੀ ਨੂੰ ਚੱਕ ਲਿਆ ਜਾਂਦਾ ਆ। ਹੋ ਸਕਦਾ ਆ america ਦਾ ਇਹ china, ਕਿਉਂਕਿ venezuela ਦੀ china ਨਾਲ ਨੇੜਤਾ ਬਹੁਤ ਹੈ ਤੇ america ਦੀ china ਨਾਲ ਤੁਹਾਨੂੰ ਪਤਾ ਸਭ ਨੂੰ ਕਿ ਸਟੇਟਮੈਂਟਾਂ ਇੱਕ ਦੂਜੇ ਵਿਰੁੱਧ ਦਿੰਦੇ ਰਹਿੰਦੇ ਆ, ਅੰਦਰ ਖਾਤੇ ਕੀ ਹੈ, ਕਿਉਂਕਿ ਵੱਡੇ ਜਿਵੇਂ ਆਪਣੇ punjab ਦੇ ਵਿੱਚ ਨਹੀਂ ਹੁੰਦਾ ਕਿ ਦੋ ਪਾਰਟੀਆਂ ਦੇ ਲੀਡਰ ਬਿਆਨ ਇੱਕ ਦੂਜੇ ਵਿਰੁੱਧ ਦੇਈ ਜਾਂਦੇ ਹੁੰਦੇ ਆ, ਪਰ ਅੰਦਰ ਖਾਤੇ ਇੱਕ ਹੁੰਦੇ ਆ। ਇੱਦਾਂ ਇਹ ਵੀ ਹੋ ਸਕਦਾ। ਬਹੁਤ ਵਿਦਵਾਨ, ਬਹੁਤ ਮਾਹਿਰ ਲੋਕ ਇਹ ਵੀ ਮੰਨਦੇ ਆ ਕਿ ਇਹ ਸਿਰਫ ਇੱਕ ਦੂਜੇ ਨੂੰ ਸਟੇਟਮੈਂਟਾਂ ਹੀ ਦਿੰਦੇ ਆ, ਪਰ ਕਰਦੇ ਅੰਦਰੋਂ ਖਾਤੇ ਇਹ ਰਲੇ ਹੋਏ ਆ। ਰਲੇ ਹੋਏ ਦਾ ਮਤਲਬ ਵੀ ਤੂੰ ਆਪਣੇ ਦੇਸ਼, ਕਿਉਂਕਿ ਸਾਰੀ ਦੁਨੀਆ ਦੇ ਵਿੱਚ ਜਿਹੜੇ ਵੱਡੇ ਦੇਸ਼ ਆ ਆਪਣੀਆਂ ਹੱਦਾਂ ਵਧਾਉਣ 'ਤੇ ਉਹਨਾਂ ਨੇ ਜ਼ੋਰ ਦਿੱਤਾ ਹੋਇਆ ਆ। ਹੱਦਾਂ ਵਧਾਉਣ ਦਾ ਮਤਲਬ ਵੀ ਜਿਹੜਾ ਨੇੜੇ ਦਾ ਦੇਸ਼ ਆ ਉਹਨੂੰ ਆਪਦੇ ਵਿੱਚ ਸਮਾ ਲਓ, ਆਪਦੇ ਵਿੱਚ ਰਲਾ ਲਓ। india ਦੇ ਵਿਰੁੱਧ ਵੀ china, ਤੁਸੀਂ ਦੇਖਿਆ ਹੋਊਗਾ ਕਿ ਅਰੁਣਾਚਲ, ਤਾਈਵਾਨ ਉਹਨਾਂ ਨੇ ਦੱਬ ਲਿਆ, ਅਰੁਣਾਚਲ ਪ੍ਰਦੇਸ਼ ਆ ਜਿਹੜਾ ਉਹਨੂੰ china ਆਪਣਾ ਹਿੱਸਾ ਦਿਖਾ ਰਿਹਾ ਆ। ਈਵਨ ਕਿ india ਦੇ ਪ੍ਰਾਈਮ ਮਿਨਿਸਟਰ ਜਾਂ ਨਰਿੰਦਰ ਮੋਦੀ ਜਾਂ ਕੋਈ ਵੀ ਜਿਹੜਾ ਆ ਉਹ ਉੱਥੇ ਉਹਨੂੰ ਜਾਣ ਦੀ ਸੌਖਿਆਂ ਇਜਾਜ਼ਤ ਨਹੀਂ ਦਿੰਦੇ, ਕਿਉਂਕਿ ਉਹ ਅਰੁਣਾਚਲ ਪ੍ਰਦੇਸ਼ ਨੂੰ ਆਪਣਾ ਹਿੱਸਾ ਮੰਨਦੇ ਆ। ਠੀਕ ਹੈ, ਅਗਲੀ ਗੱਲ ਕਰਦੇ ਹਾਂ। china ਦਾ ਹੁਣ 60 ਅਰਬ ਡਾਲਰ ਦੀ ਉੱਥੇ ਇਨਵੈਸਟਮੈਂਟ ਹੈ ਤੇ ਉਹ ਰੋਜ਼ ਦਾ 7.5 ਲੱਖ ਲੀਟਰ ਜਿਹੜਾ ਆ, 7.5 ਲੱਖ ਬੈਰਲ ਜਿਹੜਾ ਤੇਲ ਲੈਂਦਾ ਆ। ਤੇ ਜੇ ਹੁਣ america ਉਹਦੇ 'ਤੇ ਕਬਜ਼ਾ ਕਰ ਲੈਂਦਾ ਤੇ ਜੇ china ਨੂੰ ਤੇਲ ਬੰਦ ਕਰ ਦਿੰਦਾ ਆ, ਤੇ ਜੇ ਇਹਨਾਂ ਦੀ ਸੱਚਮੁੱਚ ਆਪਸ ਦੇ ਵਿੱਚ ਵਿਗੜੀ ਹੋਈ ਆ, ਸੱਚਮੁੱਚ ਇੱਕ ਦੂਜੇ ਨਾਲ ਇਹਨਾਂ ਦੀ ਲਾਗ ਡਾਟ ਹੈਗੀ ਆ, ਤੇ ਜੇ ਉਹ china ਦਾ ਤੇਲ ਬੰਦ ਕਰ ਦਿੰਦਾ ਹੈ ਤਾਂ china ਉਹਦਾ ਰਿਐਕਟ ਕੁਛ ਨਾ ਕੁਛ ਕਰੂਗਾ, ਕਿਉਂਕਿ ਹਾਲੇ ਇਹ ਸਿਰਫ ਇੱਕ ਐਕਸ਼ਨ ਹੋਇਆ america ਦਾ, ਉਹਦਾ ਰਾਸ਼ਟਰਪਤੀ ਨੂੰ ਚੱਕਣਾ, ਤੇ 24 ਘੰਟੇ ਹੋਏ ਆ ਤੇ ਉਸ ਦਾ ਰਿਐਕਸ਼ਨ ਦੁਨੀਆ ਦੇ ਵਿੱਚ ਆਉਣਾ ਤੈਅ ਆ। ਅੱਗੇ ਆਪਾਂ ਗੱਲ ਕਰਦੇ ਹਾਂ ਕਿ venezuela ਦੀ ਸਿਚੁਏਸ਼ਨ ਕਿਵੇਂ ਸੀ, ਰਾਸ਼ਟਰਪਤੀ ਜਿਹੜਾ ਉਹਦਾ ਪਿਛੋਕੜ ਕੀ ਸੀ, ਪਿਛਲੇ 20-25 ਸਾਲ ਦੇ ਵਿੱਚ ਕਿਹੜਾ ਉੱਥੇ ਦਾ ਸ਼ਾਸਕ ਸੀ, ਕਿਵੇਂ ਉਹਨਾਂ ਨੇ ਕੰਮ ਕੀਤਾ ਆ, ਤੇ america ਨੇ ਜਿਹੜੀ ਇਹ ਕਾਰਵਾਈ ਕੀਤੀ ਆ, america ਆਪਣੇ ਡਿਫੈਂਸ ਦੇ ਵਿੱਚ ਕੀ ਕਹਿੰਦਾ ਆ, ਉਹ ਅੱਗੇ ਆਪਾਂ ਗੱਲਬਾਤ ਕਰਦੇ ਹਾਂ। ਪਹਿਲਾਂ ਗੱਲ ਕਰਦੇ ਹਾਂ venezuela ਦੀ। venezuela ਦੇ ਵਿੱਚ ਜਿਹੜਾ ਰਾਸ਼ਟਰਪਤੀ ਹੈ Nicolas Maduro, ਉਹਦਾ ਜਨਮ 23 ਨਵੰਬਰ 1962 ਨੂੰ ਉਹਦਾ ਜਨਮ ਹੁੰਦਾ ਆ। ਉਹਨੇ ਆਪਣੀ ਜਿਹੜੀ ਸ਼ੁਰੂਆਤ ਆ ਉਹ ਇੱਕ ਬੱਸ ਡਰਾਈਵਰ ਦੇ ਵਜੋਂ ਕੀਤੀ ਹੈ। ਉਸ ਤੋਂ ਬਾਅਦ ਉਹ ਯੂਨੀਅਨ ਬਣਾਉਂਦਾ ਇੱਕ, ਉਹ ਯੂਨੀਅਨ ਦਾ ਜਿਹੜਾ ਲੀਡਰ ਹੁੰਦਾ ਆ। ਤੇ 2013, 1999 ਤੋਂ ਲੈ ਕੇ 2013 ਤੱਕ ਹਿਊਗੋ ਚਾਵੇਜ਼ ਨਾਂ ਦਾ ਬੰਦਾ ਜਿਹੜਾ ਆ ਉਹ ਰਾਸ਼ਟਰਪਤੀ ਰਹਿੰਦਾ ਆ ਤੇ 2013 ਦੇ ਵਿੱਚ ਇਹ ਬਣਦਾ ਆ 2026 ਤੱਕ। ਮਤਲਬ ਪਿਛਲੇ 27 ਸਾਲਾਂ ਦੇ ਵਿੱਚ ਉੱਥੇ ਸਿਰਫ ਦੋ ਬੰਦਿਆਂ ਦਾ ਰਾਜ ਰਿਹਾ। 1999 ਤੋਂ ਲੈ ਕੇ 1913 ਤੱਕ ਹਿਊਗੋ ਚਾਵੇਜ਼ ਨਾਂ ਦਾ ਬੰਦਾ ਸੀਗਾ। ਤੇ ਜਿਹੜਾ ਇਹ ਮਦੂਰੋ ਆ, Nicolas Maduro, ਇਹਦਾ ਹਿਊਗੋ ਚਾਵੇਜ਼ ਨਾਲ ਬੜੀ ਨੇੜਤਾ ਸੀ, ਇਹਦਾ ਮਿੱਤਰ ਵੀ ਕਹਿੰਦੇ ਆ। ਉਹਦੇ ਸਮੇਂ ਇਹਨੇ ਸ਼ੁਰੂਆਤ ਕਰਨ ਤੋਂ ਬਾਅਦ ਉਹਦੇ ਸਮੇਂ ਇਹ ਉਪ ਰਾਸ਼ਟਰਪਤੀ ਵੀ ਰਿਹਾ, ਵਿਦੇਸ਼ ਮੰਤਰੀ ਵੀ ਰਿਹਾ। ਜਿਹੜਾ ਹਿਊਗੋ ਚਾਵੇਜ਼ ਆ, ਉਹਦੇ ਸਮੇਂ ਜਿਹੜੀ venezuela ਦੀ ਕੰਡੀਸ਼ਨ ਥੋੜ੍ਹੀ ਵਧੀਆ ਸੀਗੀ। ਉਹਨੇ ਮੁਫਤ ਜਿਹੜੀ ਆ ਸਿੱਖਿਆ ਦਿੱਤੀ, ਮੁਫਤ ਜਿਹੜੀ ਆ ਸਿਹਤ ਦਿੱਤੀ। ਪਰ 2013 ਦੇ ਵਿੱਚ ਉਹਦੀ ਡੈਥ ਤੋਂ ਬਾਅਦ ਜਿਹੜਾ ਆ ਇਹ Nicolas Maduro ਆ ਜਿਹੜਾ ਉਹ ਸੱਤਾ ਦੇ ਵਿੱਚ ਆਉਂਦਾ ਹੈ ਪਿਛਲੇ 13 ਸਾਲਾਂ ਤੋਂ। ਤੇ ਉਹ ਤੋਂ ਬਾਅਦ ਵੋਟਾਂ ਵੀ ਪਈਆਂ, ਪਰ ਵੋਟਾਂ ਕੰਟਰੋਵਰਸ਼ੀਅਲ ਰਹੀਆਂ ਤੇ ਇਹ ਆਪ ਹੀ ਜਿੱਤਦਾ ਰਿਹਾ। ਸਾਰੀ ਦੁਨੀਆ ਦੇ ਵਿੱਚ ਇਹਦੀ ਚਰਚਾ ਵੀ ਹੁੰਦੀ ਰਹੀ। ਉੱਥੋਂ ਦੇ ਲੋਕਾਂ ਦੀ ਕੰਡੀਸ਼ਨ ਬੜੀ ਮਾੜੀ ਹੋ ਗਈ, ਉੱਥੇ ਜਿਹੜੀ ਭੁੱਖਮਰੀ ਫੈਲ ਗਈ। ਤੇ ਇਹਨਾਂ ਨੇ ਕੀ ਕੀਤਾ, ਫ੍ਰੀ ਫ੍ਰੀ ਚੀਜ਼ਾਂ ਦੇਣ ਦੇ ਵਿੱਚ, ਫ੍ਰੀ ਸਹੂਲਤਾਂ ਦੇਣ ਦੇ ਲਈ, ਜਿਵੇਂ punjab ਦੇ ਵਿੱਚ ਫ੍ਰੀ ਸਹੂਲਤਾਂ ਬਿਜਲੀ ਦਿੱਤੀ ਜਾਂਦੀ ਹੈ, ਬੱਸ ਪਾਸ ਦਿੱਤਾ ਜਾਂਦਾ ਆ, ਇੱਦਾਂ ਫ੍ਰੀ ਸਹੂਲਤਾਂ ਦੇਣ ਲਈ ਕਰਜ਼ਾ ਚੱਕਦੇ ਰਹੇ ਤੇ ਇਹਨਾਂ ਨੇ ਨੋਟ ਛਾਪਣੇ ਸ਼ੁਰੂ ਕਰ ਦਿੱਤੇ। Note in the sense print ਛਾਪਣੇ, ਮਤਲਬ ਪ੍ਰਿੰਟ ਕਰਨੇ ਸ਼ੁਰੂ ਕਰ ਦਿੱਤੇ। ਜਿੰਨੇ ਦੇ ਕੋਈ ਦੇਸ਼ ਨੋਟ ਪ੍ਰਿੰਟ ਕਰੂਗਾ ਉਨੇ ਉਹਦੀ ਕਰੰਸੀ ਡਾਊਨ ਜਾਏਗੀ, GDP ਲੋ ਹੁੰਦੀ ਹੈ। ਤੇ ਹਾਲਾਤ ਇਹ ਬਣ ਗਏ, ਕਹਿੰਦੇ ਵੀ venezuela ਦੇ ਵਿੱਚ ਜੇ ਕਿਸੇ ਨੇ ਸਬਜ਼ੀ ਖਰੀਦਣ ਵੀ ਜਾਣਾ ਹੈ ਨਾ ਮਾਰਕੀਟ ਦੇ ਵਿੱਚ, ਤੇ ਉਹਨੂੰ ਥੈਲੇ ਭਰ ਭਰ ਕੇ ਨੋਟਾਂ ਦੇ ਲੈ ਕੇ ਜਾਣੇ ਪੈਂਦੇ ਸੀ। ਇੰਨੀ ਜ਼ਿਆਦਾ ਮਹਿੰਗਾਈ ਹੋ ਗਈ ਸੀ venezuela ਦੇ ਵਿੱਚ ਪਿਛਲੇ 10-15 ਸਾਲਾਂ ਦੇ ਵਿੱਚ। ਤੇ ਲੋਕ ਜਿਹੜੇ ਬਹੁਤ ਜ਼ਿਆਦਾ, ਕ੍ਰਾਈਮ ਰੇਟ ਬਹੁਤ ਜ਼ਿਆਦਾ ਉੱਤੇ ਚਲੇ ਗਿਆ ਤੇ ਸੇਫ ਮੁਲਕ ਨਹੀਂ ਮੰਨਿਆ ਜਾਂਦਾ ਸੀ venezuela ਨੂੰ ਵਿਜ਼ਿਟ ਕਰਨ ਵਾਸਤੇ, ਟਰੈਵਲ ਕਰਨ ਵਾਸਤੇ। ਹਾਲਾਂਕਿ venezuela ਬੜਾ ਸੋਹਣਾ ਦੇਸ਼ ਆ, ਦੁਨੀਆ ਦਾ ਸਭ ਤੋਂ ਵੱਡਾ ਜਿਹੜਾ ਸਭ ਤੋਂ ਝਰਨਾ ਉੱਚਾ ਹੈ, ਐਂਜਲ ਫਾਲ ਕਹਿੰਦੇ ਆ, ਉਹ venezuela ਦੇ ਵਿੱਚ ਆ। ਸਪੈਨਿਸ਼ ਬੋਲੀ ਉੱਥੇ ਬੋਲੀ ਜਾਂਦੀ ਹੈ। ਪਰ ਅੱਗੇ ਗੱਲ ਕਰਦੇ ਹਾਂ ਹੁਣ ਆਪਾਂ ਰਾਸ਼ਟਰਪਤੀ ਤੋਂ ਬਾਅਦ ਦੇ ਹਾਲਾਤ america ਦੇ। america ਦਾ ਕਹਿਣਾ ਆ ਕਿ ਅਸੀਂ ਇਹ ਸਭ ਕੀਤਾ ਆ ਨਸ਼ੇ ਨੂੰ ਰੋਕਥਾਮ ਪਾਉਣ ਵਾਸਤੇ। america ਦੇ ਵਿੱਚ ਜਿਹੜਾ ਅਫੀਸ਼ੀਅਲ ਡਾਟਾ ਉਹਦੇ ਹਿਸਾਬ ਨਾਲ 10% ਨਸ਼ਾ ਜਿਹੜਾ ਆ ਉਹ venezuela ਤੋਂ ਆਉਂਦਾ, ਪਰ 80% ਨਸ਼ਾ ਜਿਹੜਾ ਉਹ colombia ਤੋਂ ਆਉਂਦਾ। ਪਰ colombia ਨੂੰ america ਨੂੰ ਜਿਹੜਾ ਨਸ਼ਾ ਸਪਲਾਈ ਕਰਨ ਵਾਸਤੇ venezuela ਦੀ ਲੋੜ ਪੈਂਦੀ ਹੈ। ਜਿਵੇਂ punjab ਦੇ ਵਿੱਚ ਐਗਜ਼ਾਮਪਲ ਦੇ ਤੌਰ 'ਤੇ ਕਹਿੰਦੇ ਆ ਕਿ punjab ਦੇ ਵਿੱਚ ਇਹ ਕਿਹਾ ਜਾਂਦਾ, ਹਿੰਦੁਸਤਾਨ ਦਾ ਇਹ ਤਰਕ ਹੈ ਕਿ afganinstan ਦੇ ਵਿੱਚ ਨਸ਼ਾ ਬਣਦਾ ਆ, ਪਰ afganinstan ਸਿੱਧਾ india ਦੇ ਵਿੱਚ ਨਹੀਂ ਭੇਜਦਾ, ਉਹ ਵਾਇਆ pakistan ਭੇਜਦਾ ਆ। ਇੱਦਾਂ colombia ਦੇ ਵਿੱਚ 80% colombia ਦੇ ਜੰਗਲਾਂ ਦੇ ਵਿੱਚ ਅਮਰੀਕਾ ਨੇ ਸਟੇਟਮੈਂਟ ਅਫੀਸ਼ੀਅਲੀ ਦਿੱਤੀ ਹੈ ਕਿ colombia ਦੇ ਜੰਗਲਾਂ ਦੇ ਵਿੱਚ ਜਿਹੜਾ ਆ ਉਹ ਨਸ਼ਾ ਤਿਆਰ ਹੁੰਦਾ, ਜੰਗਲਾਂ ਦੇ ਵਿੱਚ ਲੈਬਾਂ ਨੇ।
ਤੇ 80% ਨਸ਼ਾ ਜੰਗਲਾਂ ਦੇ ਵਿੱਚ ਹੁੰਦਾ ਆ। ਤੇ ਉਹ venezuela ਦੇ ਰਸਤੇ ਪਹਿਲਾਂ venezuela 'ਚ ਆਉਂਦਾ ਤੇ venezuela ਤੋਂ ਫਿਰ mexico ਜਾਂ ਕੈਰਬੀਅਨ ਸੀ, ਜਿਹੜਾ ਕੈਰਬੀਅਨ ਜਿਹੜਾ ਦੇਸ਼ ਆ, ਉਹਨਾਂ ਦੇ ਵਿੱਚ ਆਉਂਦਾ ਤੇ ਉੱਥੋਂ america ਦੇ ਵਿੱਚ ਐਂਟਰ ਹੁੰਦਾ ਆ। ਤੇ USA ਦਾ ਕਹਿਣਾ ਅਸੀਂ ਉਸ ਸਪਲਾਈ ਨੂੰ, ਉਸ ਚੇਨ ਨੂੰ ਰੋਕਣ ਵਾਸਤੇ venezuela 'ਤੇ ਕਬਜ਼ਾ ਕੀਤਾ ਆ, colombia ਦੇ ਜੰਗਲਾਂ 'ਤੇ ਇਸ, ਕਿਉਂਕਿ ਸਾਡਾ colombia ਨਾਲ ਡਾਇਰੈਕਟ ਹੱਦ ਨਹੀਂ ਲੱਗਦੀ, ਅਸੀਂ venezuela ਦੇ ਵਿੱਚ ਬੇਸ ਆਪਣਾ miltary ਬੇਸ ਕੈਂਪ ਬਣਾਵਾਂਗੇ ਤੇ ਉਸ ਤੋਂ ਬਾਅਦ ਅੱਗੇ ਜਾ ਕੇ ਕਾਰਵਾਈ ਕਰਾਂਗੇ। ਹੁਣ ਦੁਨੀਆ 'ਤੇ ਇਸ ਦੇ ਕੀ ਪ੍ਰਭਾਵ ਪੈ ਸਕਦੇ ਆ? america ਦਾ ਪਹਿਲਾਂ ਹੀ ਬੜਾ ਇਹਨਾਂ ਚੀਜ਼ਾਂ ਵਾਸਤੇ ਬਦਨਾਮ ਹੈ ਕਿ ਜਿੱਥੇ ਵੀ ਖਣਿਜ ਪਦਾਰਥ ਹੁੰਦੇ ਆ, ਜਿੱਥੇ ਵੀ ਮਹਿੰਗਾ ਤੇਲ ਹੁੰਦਾ ਆ, ਉੱਥੇ america ਜਾ ਕੇ ਡੇਰੇ ਲਾ ਲੈਂਦਾ ਆ। ਤੇ ਚਾਹੇ ਉਹ ਲੀਬੀਆ ਦੇ ਵਿੱਚ ਹੋਵੇ ਜਿੱਥੇ ਗਦਾਫੀ ਮਾਰਿਆ ਇਹਨਾਂ ਨੇ, ਤੇ ਜਾਂ ਇਰਾਕ ਦੇ ਵਿੱਚ। ਇਰਾਕ ਦੇ ਵਿੱਚ ਕਿੱਡੇ ਵੱਡੇ ਵੱਡੇ ਤੇਲ ਖੂਹ ਸੀ, ਉੱਥੇ ਸਿਰਫ ਕਿਹਾ ਗਿਆ ਕਿ ਜਿਹੜਾ ਸਦਾਮ ਹੁਸੈਨ ਹੈ ਉਹ ਜਿਹੜਾ ਪਰਮਾਣੂ ਬੰਬ ਬਣਾਉਂਦਾ ਆ, ਜਦ ਕਿ ਦੁਨੀਆ ਦੇ ਵਿੱਚ ਕਿੰਨੇ ਹੀ ਦੇਸ਼ਾਂ ਕੋਲ ਆਲਰੇਡੀ ਪਰਮਾਣੂ ਬੰਬ ਹੈਗੇ ਆ, ਪਰ ਉੱਥੋਂ ਸਦਾਮ ਹੁਸੈਨ ਨੂੰ ਚੱਕ ਕੇ ਫਾਂਸੀ ਦੇ ਦਿੱਤੀ ਗਈ। ਤੇ ਜਿਹੜਾ ਦੁਨੀਆ ਦਾ ਸਭ ਤੋਂ ਤਾਕਤਵਰ ਦੇਸ਼ ਹੁੰਦਾ ਆ, ਉਹ ਚਾਹੇ ਤੁਸੀਂ ਕਹਿ ਲਓ ਉਹ ਡੋਮੀਨੇਟ ਕਰਦਾ ਹੁੰਦਾ ਹੈ। america ਕਹਿ ਰਿਹਾ ਕਿ ਮੈਂ ਆਪ ਦੁਨੀਆ ਦੀ ਸ਼ਾਂਤੀ ਵਾਸਤੇ ਇਹ ਕੀਤਾ, ਪਰ ਦੁਨੀਆ ਦੇ ਵਿੱਚ ਇਹ ਕਿਹਾ ਜਾ ਰਿਹਾ ਕਿ ਇਹ ਖਣਿਜ ਪਦਾਰਥਾਂ ਦੀ ਹੈ ਦੌੜ ਹੈ। ਇਹ ਐਕਸ਼ਨ ਕੀਤਾ, ਇਹਦਾ ਰਿਐਕਸ਼ਨ ਕੀ ਆਉਂਦਾ ਆ, ਦੁਨੀਆ ਦੇ ਵਿੱਚ ਕੀ ਇਹਦਾ ਉਹ ਸਿੱਟਾ ਨਿਕਲਦਾ, ਇਹ ਭਵਿੱਖ ਕੀ ਹੁੰਦਾ ਆ। ਭਵਿੱਖ ਦੇ ਵਿੱਚ ਇਹ ਵੀ ਕਿਹਾ ਜਾ ਰਿਹਾ ਕਿ ਇਹਦੇ ਅਗਲੇ ਟਾਰਗੇਟ america ਦੇ ਕੀ ਹੋ ਸਕਦੇ ਆ। america ਦੇ ਅਗਲੇ ਤਿੰਨ ਚਾਰ ਟਾਰਗੇਟ ਮੰਨੇ ਜਾਂਦੇ ਆ। ਇੱਕ ਤੇ ਈਰਾਨ ਮੰਨਿਆ ਜਾਂਦਾ ਆ, ਈਰਾਨ ਦੇ ਵਿੱਚ ਵੀ ਤੇਲ ਸਪਲਾਈ ਬਹੁਤ ਹੈ, ਪਰ ਈਰਾਨ ਨੂੰ ਹੱਥ ਪਾਉਣਾ ਇੰਨਾ ਸੌਖਾ ਨਹੀਂ ਹੋਊਗਾ ਕਿਉਂਕਿ ਈਰਾਨ ਦੇ ਕੋਲ ਜਿਹੜੀਆਂ ਮਿਜ਼ਾਈਲਾਂ ਬਹੁਤ ਤਕੜੀਆਂ ਨੇ। ਜੇ america ਫਿਊਚਰ ਦੇ ਵਿੱਚ ਆਪਣਾ ਏਅਰ ਡਿਫੈਂਸ ਸਿਸਟਮ ਜਿਹੜਾ ਉਹ ਮਜ਼ਬੂਤ ਕਰਦਾ ਹੈ, ਜਿਵੇਂ ਰੂਸ ਦੇ ਵਿੱਚ S-400 ਬਹੁਤ ਤਕੜਾ ਡਿਫੈਂਸ ਸਿਸਟਮ ਹੈ, ਜੇ ਕੋਈ ਮਿਜ਼ਾਈਲ ਬਾਹਰੋਂ ਆਉਂਦੀ ਵੀ ਆ ਤਾਂ ਉੱਥੇ ਹੀ ਰੋਕ ਦਿੰਦੇ ਆ, ਹਨਾ। ਜੇ ਕੱਲ੍ਹ ਨੂੰ america ਆਪਣਾ ਡਿਫੈਂਸ ਸਿਸਟਮ ਬਹੁਤ ਜ਼ਿਆਦਾ ਤਕੜਾ ਕਰਦਾ ਹੈ ਤਾਂ ਉੱਥੇ ਉਹ ਈਰਾਨ ਨੂੰ ਵੀ ਹੱਥ ਪਾ ਸਕਦਾ ਆ। ਤੇ ਜੇ america ਸੱਚਮੁੱਚ ਨਸ਼ੇ ਨੂੰ ਰੋਕਣਾ ਚਾਹੁੰਦਾ ਆ, ਨਸ਼ੇ ਦਾ ਲੱਕ ਤੋੜਨਾ ਚਾਹੁੰਦਾ ਆ, ਤੇ ਉਹਨਾਂ ਦਾ ਅਗਲਾ ਟਾਰਗੇਟ 100% colombia ਹੋਣਾ ਚਾਹੀਦਾ ਹੈ, ਕਿਉਂਕਿ venezuela ਤੇ ਜੇ ਉਹ 10% ਵਾਲੇ 10% ਨਸ਼ਾ ਸਪਲਾਈ ਕਰਨ ਵਾਲੇ venezuela 'ਤੇ ਰੋਕਥਾਮ ਕਰ ਸਕਦਾ ਆ, ਤਾਂ ਅਗਲਾ ਟਾਰਗੇਟ ਉਹਨਾਂ ਨੂੰ 80% ਨਸ਼ਾ ਸਪਲਾਈ ਕਰਨ ਵਾਲੇ colombia 'ਤੇ ਜ਼ਰੂਰ ਹੋਣਾ ਚਾਹੀਦਾ ਆ। ਤੇ ਜੇ ਏਸ਼ੀਆ ਦੀ ਗੱਲ ਕਰੀਏ ਤੇ ਮਾਹਿਰ ਇਹ ਮੰਨਦੇ ਆ ਕਿ ਏਸ਼ੀਆ 'ਤੇ ਕੰਟਰੋਲ ਕਰਨ ਵਾਸਤੇ ਜਿਹੜਾ ਆ america ਉਹ ਬੰਗਲਾਦੇਸ਼ ਨੂੰ ਚੁਣ ਸਕਦਾ ਆ। ਬੰਗਲਾਦੇਸ਼ ਦੇ ਹਾਲਾਤ ਜਿਹੜੇ ਆ ਉਹ india ਨਾਲ ਵੀ ਬੰਗਲਾਦੇਸ਼ ਦੀ ਬਾਹਲੀ ਨਹੀਂ ਬਣਦੀ, ਪਰ india ਦਾ ਤਾਂ ਸਿਸਟਮ ਇਹ ਹੁੰਦਾ ਆ, ਬਾਹਰਲੇ ਦੇਸ਼ ਸਿੱਧੀ ਕਾਰਵਾਈ ਕਰਦੇ ਆ, india ਵਾਲੇ ਉਹਨਾਂ ਨਾਲ ਕ੍ਰਿਕਟ ਖੇਡਣ ਤੋਂ ਮਨਾ ਕਰ ਦਿੰਦੇ ਆ। ਜਿਵੇਂ pakistan ਨਾਲ ਜਿਹੜੀ ਇਹਨਾਂ ਦੀ ਵਾਰ ਚੱਲੀ ਤੇ ਇਹਨਾਂ ਨੂੰ ਉਹਨਾਂ ਨਾਲ ਕ੍ਰਿਕਟ ਖੇਡਣਾ ਮਨਾ ਕਰ ਦਿੱਤਾ। ਬੰਗਲਾਦੇਸ਼ ਦੇ ਵਿੱਚ ਉਹਨਾਂ ਨੇ india ਦੇ ਬੰਦੇ ਮਾਰਨੇ ਸ਼ੁਰੂ ਕੀਤੇ ਤੇ india ਨੇ ਉਹਦੇ ਰਿਪਲਾਈ ਵਜੋਂ ਬੰਗਲਾਦੇਸ਼ ਦਾ ਇੱਕ ਕ੍ਰਿਕਟਰ ਜਿਹੜਾ ਮੁਸਤਫਿਜ਼ੁਰ ਰਹਿਮਾਨ, ਉਹ KKR ਦੀ ਸ਼ਾਹਰੁਖ ਖਾਨ ਦੀ ਟੀਮ ਨੇ ਖਰੀਦਿਆ ਸੀ, ਉਹਨੂੰ ਬਾਹਰ ਕਰਤਾ। ਇਹ india ਦਾ ਰਿਐਕਸ਼ਨ ਸੀਗਾ।
ਤੇ ਦੁਨੀਆ ਦੇ ਮਾਹਿਰ ਇਹ ਮੰਨ ਰਹੇ ਆ ਕਿ ਬੰਗਲਾਦੇਸ਼ ਦੇ ਵਿੱਚ miltary ਬੇਸ ਕੈਂਪ ਬਣਾਏ ਜਾਣਗੇ america ਵੱਲੋਂ ਅਗਲੇ 10 ਤੋਂ 15 ਸਾਲਾਂ ਦੇ ਵਿੱਚ ਵਿੱਚ। ਉਹਦਾ ਫਾਇਦਾ ਇਹ ਹੋਊਗਾ ਕਿਉਂਕਿ ਜੇ america ਨੇ ਏਸ਼ੀਆ ਦੇ ਕਿਸੇ ਦੇਸ਼ ਨਾਲ ਜੰਗ ਲੜਨੀ ਹੋਵੇ ਤੇ ਉਹਨੂੰ ਹੁਣ america ਤੋਂ ਡਾਇਰੈਕਟ ਵੈਪਨ ਭੇਜਣ ਨਾਲੋਂ ਜੇ miltary ਬੇਸ ਕੈਂਪ ਬੰਗਲਾਦੇਸ਼ ਦੇ ਵਿੱਚ ਮੌਜੂਦ ਹੋਵੇਗਾ ਤੇ ਉਹ ਸੌਖਿਆਂ ਰਾਹ ਬਣਾ ਸਕਦਾ ਆਪਣਾ। ਸੋ ਇਹ ਸਾਰੀ ਗੱਲਬਾਤ ਆ। ਇਸ ਮਸਲੇ ਤੇ ਕੋਈ ਹੋਰ ਜਾਣਕਾਰੀ ਸਾਹਮਣੇ ਆਉਂਦੀ ਆ, ਉਹ ਤੁਸੀਂ ਜ਼ਰੂਰ ਦੱਸਿਓ। ਭਵਿੱਖ ਦੇ ਵਿੱਚ ਕੁਝ ਵੀ ਇਸ ਐਕਸ਼ਨ ਦਾ ਕੁਝ ਵੀ ਰਿਐਕਸ਼ਨ ਹੁੰਦਾ, ਉਸ ਤੇ ਆਪਾਂ ਜ਼ਰੂਰ ਗੱਲਬਾਤ ਕਰਾਂਗੇ। ਧੰਨਵਾਦ।